ਸਾਨੂੰ ਦਰਦ ਹੈ, ਸਰਕਾਰ ਨੂੰ ਦਰਦ ਹੈ, ਪੁਲਿਸ ਰਾਤ ਦਿਨ ਕੰਮ ਕਰਨ ਦੀ ਹੈ, ਤਿਆਰੀ ਦੀ ਹੈ। ਪਰ ਦੁੱਖ ਦੀ ਗੱਲ ਇਹ ਹੈ ਵੀ ਜਿੰਨਾ ਸਾਨੂੰ ਅਹ, ਸਹਿਯੋਗ ਮਿਲਣਾ ਚਾਹੀਦਾ ਲੋਕਾਂ ਵੱਲੋਂ, ਉਹ ਗੱਲ ਨਹੀਂ। ਹੁਣ ਮੈਂ ਆ ਰਿਹਾ, ਮੈਨੂੰ ਇੱਕ ਮਾਤਾ ਮਿਲੀ ਵੀ ਪੁੱਤ ਨਸ਼ਾ ਹੈ। ਮੈਂ ਕਿਹਾ ਹੈਗਾ ਜੀ। ਮੈਂ ਕਿਹਾ ਦੱਸੋ ਮੈਨੂੰ ਕਿੱਥੇ ਹੈ, ਮੈਨੂੰ ਨਾਮ ਦਿਓ। ਨਹੀਂ ਪੁੱਤ, ਮੈਂ ਨਾਮ ਨਹੀਂ ਦੇ ਸਕਦਾ। ਸੋ ਕਹਿਣ ਦਾ ਭਾਵ ਸਰਕਾਰ ਆਈ, ਅੱਜ ਜੇ ਮੈਨੂੰ ਪਤਾ ਲੱਗਾ ਵੀ ਕੋਈ ਐਸੀ ਗੱਲ ਹੋਈ ਹੈ, ਹਾਲੇ ਰਿਪੋਰਟ ਆਉਣੀ ਹੈ ਪੋਸਟਮਾਰਟਮ ਦੀ, ਉਹਦੀ ਰਿਪੋਰਟ ਦੇ ਅਕੋਰਡਿੰਗ ਆਪਾਂ ਵੇਖਾਂਗੇ ਕੀ ਪੋਜੀਸ਼ਨ ਹੈ, ਕੀ ਗੱਲ ਹੈ। ਪਰ ਜੇ ਮੈਨੂੰ ਪਤਾ ਲੱਗਾ ਤੇ ਮੈਂ ਉਸੇ ਟਾਈਮ ਆ ਗਿਆ। ਅੱਜ ਚੰਡੀਗੜ੍ਹ ਦੀਆਂ ਮੀਟਿੰਗਾਂ ਛੱਡ ਕੇ ਆਪਾਂ ਆਪਣੇ ਘਰ 'ਚ ਬੈਠੇ ਆ। ਕਿਉਂ ਬੈਠੇ ਆ? ਵੀ ਕੋਈ ਵੀ ਗਲਤ ਅਨਸਰ ਆ, ਕਿਸੇ ਦਾ ਦੋ ਦਿਨ ਹਟ ਕੇ, ਕਿਸੇ ਦਾ ਚਾਰ ਦਿਨ ਹਟ ਕੇ, ਅਸੀਂ ਕੋਈ ਵੀ ਐਸਾ ਜਿਹੜਾ ਗਲਤ ਅਨਸਰ ਆ ਉਹਨੂੰ ਬਖਸ਼ਾਂਗੇ ਨਹੀਂ। ਮੈਂ ਇੰਨੀ ਗੱਲ ਮਾਣ ਨਾਲ ਕਹਿ ਸਕਦਾ, ਪਚੱਤਰ ਪਰਸੈਂਟ ਜਿਹੜਾ ਨਸ਼ਿਆਂ ਦਾ ਕੋਹੜ ਅਸੀਂ ਜਿਹੜਾ ਮੁਕਾ ਚੁੱਕੇ ਹਾਂ। ਜਿਹੜੇ ਮੇਨ ਮੇਨ ਜਿਹੜੇ ਅਹ, ਵੱਡੇ ਆਪਣੇ ਆਪ ਨੂੰ ਕਹਿੰਦੇ ਸੀ, ਉਹ ਤੇ ਸਾਰੇ ਕੁਝ ਤੇ ਫੜ ਕੇ ਜਿਹੜੇ ਅੰਦਰ ਦੇ ਦਿੱਤੇ ਤੇ ਕਈ ਜਿਹੜੇ ਛੱਡ ਕੇ ਭੱਜ ਚੁੱਕੇ ਨੇ। ਸੋ ਕਹਿਣ ਦਾ ਭਾਵ ਅੱਜ ਦੇ ਸਮੇਂ ਸਾਨੂੰ ਲੋੜ ਆ ਸਹਿਯੋਗ ਦੀ, ਲੋੜ ਆ ਸਾਨੂੰ ਸਾਥ ਦੀ। ਸਾਥ ਦੇਣ ਸਾਡਾ, ਆਪਾਂ ਇਹਨੂੰ ਜੜ੍ਹ ਤੋਂ ਖਤਮ। ਜੇ ਪਰਿਵਾਰ ਨੂੰ ਦੁੱਖ ਤੇ ਸਾਨੂੰ ਦੁੱਖ ਨਹੀਂ। ਆਪਾਂ ਜੇ ਸਾਰਾ ਕੰਮ ਕਾਰ ਛੱਡ ਕੇ, ਅੱਜ ਸਾਰੇ ਜਿਹੜੇ ਆਪਣੇ ਰੁਝੇਵੇਂ ਛੱਡ ਕੇ ਆਪਾਂ ਇਸ ਪਰਿਵਾਰ ਕੋਲ ਆ, ਕਾਹਦੇ ਕਰਕੇ ਆ? ਸਾਨੂੰ ਦੁੱਖ ਹੈ, ਇਸ ਕਰਕੇ ਆਪਾਂ ਆਏ ਆ। ਸੋ ਜਿਹੜਾ ਵੀ ਗਲਤ ਅਨਸਰ ਆ, ਹੁਣ ਜਿਨ੍ਹਾਂ ਨੇ ਅਹ, ਇਹ ਕੀਤਾ, ਉਹ ਲੇਡੀ ਸੀ, ਮੈਂ ਹੈਰਾਨ ਹੁੰਨਾ, ਇੱਕ ਜਨਾਨੀ ਜਿਹੜੀ ਆ ਉਹ ਇਸ ਕੇਸ ਦੇ ਨਾਲ ਅਟੈਚ। ਪਰ ਹੁਣ ਇਹ ਸਾਨੂੰ ਕੋਈ ਦੱਸੂਗਾ, ਸਾਨੂੰ ਪਤਾ ਲੱਗੂਗਾ ਫਿਰ ਹੀ ਆ। ਜੇ ਹੁਣ ਆ ਨੁਕਸਾਨ ਹੋਇਆ ਤੇ ਫਿਰ ਤੇ ਕਈਆਂ ਨੇ ਕਹਿਤਾ ਜੀ ਆ ਆ ਬੰਦਾ ਜੀ ਆ ਪਹਿਲਾਂ ਕਿਉਂ ਨਹੀਂ ਸੀ? ਸੋ ਦੁੱਖ ਦੀ ਗੱਲ ਇਹ, ਕਹਿੰਦੇ ਭਗਤ ਸਿੰਘ ਜੰਮਣਾ ਚਾਹੀਦਾ ਗਵਾਂਢੀਆਂ ਦੇ ਘਰ ਜੰਮਣਾ ਚਾਹੀਦਾ, ਸਾਡੇ ਘਰ ਨਹੀਂ। ਸੋ ਮੈਂ ਇਹੋ ਬੇਨਤੀ ਕਰਦਾ, ਸਰਕਾਰ ਤਤਪਰ ਹੈ। ਤੁਸੀਂ ਦੇਖ ਰਹੇ ਹੋ ਕਿੰਨੇ ਕਿੰਨੇ ਘੱਟ ਆਏ ਜਾ ਰਹੇ, ਤੁਸੀਂ ਦੇਖ ਰਹੇ ਹੋ ਚੌਵੀ ਘੰਟੇ ਪੁਲਿਸ ਜਿਹੜੀ ਸਤਰਕ ਆ, ਪਰ ਸਾਨੂੰ ਸਾਥ ਜਿਹੜਾ ਉਹਦੀ ਜ਼ਰੂਰਤ ਹੈ। ਆਓ ਤਗੜੇ ਹੋ ਕੇ, ਜੇ ਆਪਾਂ ਚਾਹੁੰਦੇ ਹਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਜੇ ਚਾਹੁੰਦੇ ਹਾਂ ਆਪਾਂ ਵੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਤੇ ਫਿਰ ਇਕੱਲੇ ਸਾਡਾ ਫਰਜ਼ ਨਹੀਂ, ਸਾਰੇ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਹੈ। ਤਗੜੇ ਹੋ ਕੇ ਜਿਹੜੇ ਗਲਤ ਅਨਸਰ ਨੇ, ਤੁਸੀਂ ਪੁਲਿਸ ਨੂੰ ਇਤਲਾਹ ਕਰੋ, ਠੀਕ ਹੈ। ਆਪਣੇ ਮੈਂ ਕਹਿ ਸਕਦਾ ਵੀ ਜੇ ਇਹਨਾਂ ਨੂੰ ਲੱਗਦਾ ਵੀ ਕਿਤੇ ਕੋਈ ਦਿੱਕਤ ਆ ਰਹੀ ਹੈ, ਸਾਡੇ ਦਫ਼ਤਰ ਚੌਵੀ ਘੰਟੇ ਖੁੱਲ੍ਹੇ ਨੇ, ਉੱਥੇ ਇਤਲਾਹ ਕਰੋ। ਜਿਹੜਾ ਵੀ ਕੋਈ ਗਲਤ ਅਨਸਰ ਆ, ਬਖਸ਼ਿਆ ਨਹੀਂ। ਜਵਾਬ ਦੇਣ ਲੱਗਾ, ਮੈਂ ਕਹਿੰਦਾ ਇੱਕ ਪ੍ਰੂਫ ਦੇ ਦੇ, ਜਿਹੜਾ ਵੀ ਪੁਲਿਸ ਅਫਸਰ ਆ ਸਸਪੈਂਡ ਕਰ ਰਹੇ ਆ। ਇਕੱਲੀਆਂ ਗੱਲਾਂ ਨਾਲ।